ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੀਰ ਕਮਾਨ ਲਿਆਂਦਾ ਸੀ ਆਪਾਂ, ਅੱਜ ਪਹਿਲੀ ਵਾਰ ਗਰਾਊਂਡ ਦੇ ਵਿੱਚ Practice ਕਰਨ ਆਏ ਆ ਤੇ ਬੋਤਲਾਂ ਰੱਖੀਆਂ ਆਪਾਂ ਪਾਣੀ ਦੀਆਂ ਭਰ ਕੇ, ਤੇ ਹੁਣ ਆਪਾਂ ਚਲਾ ਕੇ ਦੇਖਦੇ ਆ।
ਬਹੁਤ ਹੋ ਗਿਆ।
ਪਹਿਲੀ ਵਾਰ ਟਰਾਈ ਕਰੂਗਾ ਨਵਜੋਤ Singh, ਤਿਆਰ ਕਰਨ ਲੱਗਾ। ਇਹ ਕਾਰਬਨ ਫਾਈਬਰ ਦੇ ਤੀਰ ਆ, ਮਾਰ ਦੇਖਦੇ ਆ ਤੀਰ ਦੀ ਕਿੰਨੀ ਕਾ, ਤੇ ਨਵਜੋਤ Singh ਦਾ ਨਿਸ਼ਾਨਾ ਦੇਖਦੇ ਆਪਾਂ। ਇਹ ਲੱਗਦਾ ਆਹ ਲਓ ਜੀ, ਪਹਿਲੀ ਵਾਰ ਤੇ ਲਾ ਦਿੱਤਾ ਨਿਸ਼ਾਨਾ ਇਹਦਾ, ਦੇਖ ਕੇ ਆਨੇ ਆਪਾਂ।
ਲਓ ਜੀ। ਦੇਖੋ ਜੀ।
ਲਓ ਜੀ ਪਾਣੀ ਆ ਲਓ ਜੀ, ਬੋਤਲ ਦੇ ਆਰ ਪਾਰ ਕਰਤਾ, ਇੰਨਾ ਤੀਰ ਇੰਨਾ ਚੱਲ ਗਿਆ, ਮਾਰ ਤਾਂ ਇਹਦੀ ਬਥੇਰੀ ਆ। ਲਓ ਜੀ ਦੁਬਾਰਾ ਤੇ ਫੇਰ ਆਪਾਂ ਇੱਕ ਲਾ ਕੇ ਦੇਖਦੇ ਆ। ਪਹਿਲੀ ਵਾਰ ਤੇ ਇਹਦਾ ਨਿਸ਼ਾਨਾ ਪੱਕਾ ਹੀ ਆ ਜੀ। ਆਪਾਂ ਵੀ ਹੁਣ ਟਰਾਈ ਕਰਕੇ ਦੇਖਦੇ ਆ ਸਾਡੇ ਤੇ ਲੱਗਦਾ ਕਿ ਨਹੀਂ। ਕਾਰਬਨ ਫਾਈਬਰ ਦੇ ਤੀਰ ਆ, ਚਮਕੌਰ ਸਾਹਿਬ ਤੋਂ ਤੀਰ ਇਹ ਮੰਗਵਾਇਆ Practice ਕਰਨੇ ਦੇ ਲਈ। ਲਓ ਜੀ, ਆਹ ਤਾਂ ਹੋ ਗਿਆ, ਮਿਸ ਹੋ ਗਿਆ। ਦੁਬਾਰਾ ਤੇ ਫੇਰ ਆਪਾਂ ਟਰਾਈ ਕਰਦੇ। ਹੁਣ ਜਸ਼ਨ Singh ਜੀ ਕਰੂਗਾ ਟਰਾਈ। ਸਾਡਾ ਨਿਸ਼ਾਨਾ ਹਲੇ ਕੱਚਾ ਹੀ ਆ, ਨਵਜੋਤ Singh ਦਾ ਪੱਕਾ ਨਿਸ਼ਾਨਾ। ਇਹਦਾ ਦੇਖਦੇ ਆ, ਆ ਫੜਿਓ ਜੀ, ਦੇਖਦੇ ਆ। ਲਓ ਜੀ, ਇਹਦਾ ਵੀ ਮਿਸ ਹੋ ਗਿਆ ਆ ਨਿਸ਼ਾਨਾ।
ਐਵੇਂ
ਹੁਣ ਆਪਾਂ ਏਦਾਂ ਕਰਦੇ ਆ ਨਵਜੋਤ Singh, ਆਪਾਂ ਉਧਰ ਨੂੰ ਮਾਰ ਕੇ ਦਿਖਾਲਦੇ ਤੇ ਕਿੰਨੀ ਕੁ ਦੂਰ ਤੱਕ ਕਿੰਨੀ ਕੁ ਪਕੜ ਆ
ਨਹੀਂ, ਇੱਕ ਨਾ ਵੀ ਆ ਦੇਖੋ ਜੀ, ਇੱਕ ਮੈਂ ਤੁਹਾਨੂੰ ਹੋਰ ਮਾਰ ਕੇ ਆਉਂਦਾ, ਇਹਨੂੰ ਕਿੱਦਾਂ ਚਲਾਉਣਾ ਆ। ਨਹੀਂ, ਆਹ ਤੀ ਨਹੀਂ, ਆਹ ਸਿਲੀਕੋਨ ਨਾਲ ਦੂਆ ਦਿਓ ਜੀ।
ਇਹਦਾ।
ਆਹ ਦੇਖੋ,
ਇਹ ਵਿੱਚ ਲੱਕੜੀ ਦੇ ਵੀ ਤੀਰ ਨਾਲ ਮਿਲੇ ਆ।
ਆਹ ਦੇਖੋ, ਇਹਨੂੰ ਇੱਥੋਂ ਜਦੋਂ ਨਾ ਥੱਲੇ ਐ ਬਰਾਬਰ ਹੋ ਜਾਂਦਾ ਆਹ ਚੀਜ਼ ਤੋਂ। ਆਹ ਦੇਖੋ, ਇਹ ਆਹ ਦੇਖੋ, ਉੱਚਾ ਨਾ ਥੱਲੇ ਗੈਪ ਹੈਗਾ ਨਾ। ਆਹ ਦੇਖੋ, ਗੈਪ ਭਰ ਗਿਆ ਜੀ, ਖਿੱਚ ਕੇ ਇੱਦਾਂ ਛੱਡਣਾ।
ਆ ਲਓ ਜੀ, ਬਹੁਤ ਕੋਲੋਂ ਹੀ ਗਿਆ ਤੀਰ, ਬੜੀ ਫਾਸਟ ਨਾਲ ਗਿਆ। ਇੱਕ ਵਾਰੀ ਇਦਾਂ ਵੀ ਦਿਖਾ ਦਿੰਦੇ ਆ ਆਪਾਂ, ਸਪੀਡ ਉਧਰ ਨੂੰ ਮਾਰ ਕੇ ਦਿਖਾ ਦਿੰਦੇ ਕਿੰਨੀ ਕੁ ਦੂਰ ਜਾਂਦਾ, ਕਿੰਨੀ ਕੁ ਦੂਰ ਜਾਂਦਾ।
ਹਾਂਜੀ ਹਾਂਜੀ ਲੈ, ਹਾਂਜੀ। ਲਓ ਜੀ, ਆਪਾਂ ਕਿੱਦਾਂ ਦਿਖਾ ਲਈਏ?
ਉਹ ਸਾਹਮਣੇ ਹੀ ਮਾਰਦੇ
ਨਹੀਂ ਨਹੀਂ, ਇਹ ਹੱਥ ਛੁੱਟ ਗਏ ਥੋੜਾ, ਆਮ ਸੋ ਸੌਰੀ।
ਇਹ ਥੱਲੇ।
ਹੁਣ ਆਪਾਂ ਆ ਜਸ਼ਨ ਜੀ ਹੁਣ ਛੱਡੋ ਗਿਆ ਜਸ਼ਨ ਜੀ।
ਇੱਕ ਤੀਰ
ਨਹੀਂ, ਉਧਰ ਨੂੰ ਛੱਡੋ, ਉਧਰ ਨੂੰ ਛੱਡੋ, ਉਧਰ ਨੂੰ, ਉੱਪਰ ਨੂੰ ਛੱਡੋ, ਉੱਪਰ ਨੂੰ ਛੱਡੋ।
ਉੱਪਰ ਨੂੰ ਛੱਡੀ, ਉੱਤੇ ਨੂੰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਲਓ, ਇੱਕ ਵਾਰੀ ਹੋਰ ਛੱਡ ਕੇ ਦਿਖਾ ਲਓ।
ਲਿਓ, ਮੈਂ ਦੇਖਦੀ ਹਾਂ ਜੀ ਹੁਣ, ਪਹਿਲਾਂ ਹੱਥ ਮੈਂ ਛੁੱਟ ਗਿਆ ਸੀ ਤੇ ਹੁਣ ਤੁਹਾਨੂੰ ਮੈਂ ਸਾਡੇ ਰੂਪ ਨੂੰ ਕਰ ਰਿਹਾ।
ਬੋਤਲਾਂ ਨੂੰ ਲਾਉਣਾ, ਬੋਤਲਾਂ ਨੂੰ।
ਨਹੀਂ ਨਹੀਂ, ਰੂ ਆਪਾਂ ਬੋਤਲਾਂ ਨੂੰ ਨਹੀਂ, ਦੂਰ ਤਾਂ ਉਹ ਘੋੜੇ ਦੀ ਦੇ ਘੋੜਿਆਂ ਦੇ ਕੋਲ ਪਹੁੰਚੂਗਾ ਤੀ, ਦੇਖਿਓ।
ਲਓ ਜੀ, ਮੁੰਡਾ ਕਹਿੰਦਾ ਇੰਨੀ ਜ਼ੋਰ ਨਾਲ ਮਾਰਾਂਗੇ ਘੋੜਿਆਂ ਦੇ ਕੋਲ ਪਹੁੰਚੂਗੇ। ਆਪਾਂ ਮੋਟਰਸਾਈਕਲ ਨਾਲੇ ਸਟਾਰਟ ਕਰ ਲੈਣਾ, ਤੀਰ ਚੱਕ ਕੇ ਵੀ ਲੈ ਕੇ ਆਣਾ, ਬਾਅਦ ਚ ਤੀਰ ਗਵਾਚ ਜਾਂਦੇ ਆ। ਇਹ ਤੀਰ ਰੁੜਦਾ ਗਿਆ ਆ। ਆ ਜਾ ਸਾਹਿਲ, ਬੈਠੋ, ਬੈਠ ਮੋਟਰਸਾਈਕਲ ਤੇ, ਏਦਾਂ ਹੀ ਵੀਡੀਓ ਚੱਲਦੀ ਚੱਲਦੀ ਬੈਠ, ਇਹਨੂੰ ਫੜਾ ਦੇ ਆ, ਤੀਰ ਚੱਕ ਕੇ ਲੈ ਕੇ ਆਈਏ।
ਚਲੋ ਜੀ, ਤੀਰ ਮੈਨੂੰ ਲੱਗਦਾ ਗਿਆ ਬਹੁਤ ਦੂਰ ਚਲ ਗਿਆ। ਇੱਕ ਤਾਂ ਤੀਰ ਆਹਾ ਪਿਆ ਆ, ਇਹ ਵੀ ਚੱਕ ਲਓ, ਆਹ ਵੀ ਤੀਰ ਚੱਕ ਲਓ, ਚੱਕ ਲਓ ਜੀ। ਦੂਜਾ ਤੀਰ ਕਿੱਧਰ ਮਾਰ ਦਿੱਤਾ ਇਹਨੇ? ਇੱਕ ਤੀਰ ਚਲ ਗਿਆ ਜੀ ਆਹਾ। ਬਸ ਆਹੀ ਜਗ੍ਹਾ ਹੋਰ ਵੀ ਹੈ? ਹੋਰ ਹੈਗਾ ਮੋਰੇ? ਨਹੀਂ, ਚਲੋ ਕਰ ਦਿਓ ਬੰਦ।